ਆਸਟ੍ਰੇਲੀਆ ਦੇ ਸਿਡਨੀ ਸ਼ਹਿਰ ਵਿੱਚ ਜੋ ਟੈਰਰ ਅਟੈਕ ਹੋਇਆ, ਇਹਨੂੰ ਐਂਟੀ ਸੈਮਿਟਿਜ਼ਮ ਯਾਨੀ ਕਿ ਯਹੂਦੀਆਂ ਪ੍ਰਤੀ ਨਫ਼ਰਤ, ਇਹਦੇ ਇਨਸੀਡੈਂਟਸ ਨਾਲ ਜੋੜ ਕੇ ਦੇਖਿਆ ਜਾ ਰਿਹਾ। ਗਾਜ਼ਾ ਤੇ ਫਿਲਸਤੀਨ ਵਿੱਚ ਜੋ ਜੰਗ ਚੱਲ ਰਹੀ ਹੈ, ਇਜ਼ਰਾਈਲ ਦੀ ਫੌਜ ਗਾਜ਼ਾ ਦੇ ਲੋਕਾਂ ਤੇ ਅਤਿਆਚਾਰ ਕਰ ਰਹੀ ਆ, ਉਹਦੇ ਨਾਲ ਜੋੜ ਕੇ ਹੀ ਇਹ ਟੈਰਰ ਅਟੈਕ ਕੀਤਾ ਗਿਆ। ਆਤੰਕਵਾਦੀਆਂ ਦਾ ਬ੍ਰੇਨ ਵਾਸ਼ ਕੀਤਾ ਗਿਆ, ਉਹਨਾਂ ਨੂੰ ਇਹ ਕਿਹਾ ਗਿਆ ਹੋਊਗਾ ਕਿ ਆਪਾਂ ਉਹਨਾਂ ਲੋਕਾਂ ਦਾ ਬਦਲਾ ਲੈਣਾ ਆਪਣੇ ਭਰਾਵਾਂ ਦਾ। ਪਰ ਜੇ ਦੇਖਿਆ ਜਾਵੇ ਤਾਂ ਗਾਜ਼ਾ ਦੇ ਲੋਕਾਂ ਨੂੰ ਇਸ ਹਮਲੇ ਦਾ ਨੁਕਸਾਨ ਹੀ ਹੋਣਾ, ਕਿਉਂਕਿ ਤੁਹਾਨੂੰ ਪਤਾ ਇਜ਼ਰਾਈਲ ਕਿਹੜੀ ਪਾਲਿਸੀ ਤੇ ਚੱਲਦਾ। ਜੇ ਕੋਈ ਸਾਡਾ ਇੱਕ ਨਾਗਰਿਕ ਮਾਰੂਗਾ ਤਾਂ ਅਸੀਂ ਉਹਦੇ ਪੰਜਾਹ ਨਾਗਰਿਕ ਮਾਰਾਂਗੇ। ਇਜ਼ਰਾਈਲ ਨੂੰ ਹੋਰ ਬਹਾਨਾ ਮਿਲ ਜਾਣਾ ਗਾਜ਼ਾ ਦੇ ਲੋਕਾਂ ਤੇ ਅਤਿਆਚਾਰ ਕਰਨ ਦਾ, ਕਿਉਂਕਿ ਇਹ ਧਰਮਾਂ ਦੀ ਲੜਾਈ ਨਹੀਂ ਗੀ। ਯਹੂਦੀ ਲੋਕ ਮੁਸਲਮਾਨ, ਗਾਜ਼ਾ ਦੇ ਮੁਸਲਮਾਨ ਲੋਕਾਂ ਤੇ ਅਤਿਆਚਾਰ ਨਹੀਂ ਕਰ ਰਹੇ, ਇਜ਼ਰਾਈਲ ਦੀ ਸਰਕਾਰ ਗਾਜ਼ਾ ਦੇ ਲੋਕਾਂ ਤੇ ਅਤਿਆਚਾਰ ਕਰ ਰਹੀ ਆ। ਜੇ ਗਾਜ਼ਾ 'ਚ ਹੋਰ ਕਿਸੇ ਧਰਮ ਦੇ ਲੋਕ ਰਹਿੰਦੇ ਹੁੰਦੇ ਤਾਂ ਉਹਨਾਂ ਦਾ ਵੀ ਇਹੀ ਹਾਲ ਹੋਣਾ ਸੀ, ਕਿਉਂਕਿ ਇਹ ਰੌਲਾ ਜ਼ਮੀਨ ਦਾ ਵਾ, ਨਾ ਕਿ ਧਰਮ ਦਾ। ਇਜ਼ਰਾਈਲ ਆਪਦੇ ਲੋਕਾਂ ਦੇ ਹੱਕ ਲਈ ਸਹੀ ਆ, ਉਹ ਆਪਦੇ ਲੋਕਾਂ ਦੀ ਰੱਖਿਆ ਕਰਦਾ, ਆਪਦੇ ਲੋਕਾਂ ਲਈ ਖੜਦਾ, ਪਰ ਉਹ ਦੂਜੇ ਲੋਕਾਂ ਤੇ ਅਤਿਆਚਾਰ ਵੀ ਕਰਦਾ। ਜਿਵੇਂ ਉੱਨੀ ਸੌ ਸੰਤਾਲੀ ਵਿੱਚ ਭਾਰਤ ਪਾਕਿਸਤਾਨ ਦੀ ਵੰਡ ਹੋਈ ਸੀ, ਆਈਂ ਇਜ਼ਰਾਈਲ ਤੇ ਫਿਲਸਤੀਨ ਦੀ ਵੰਡ ਹੋਈ ਸੀ। ਇਜ਼ਰਾਈਲ ਨੇ ਤਾਂ ਇਹ ਵੰਡ ਨੂੰ ਮਨਜ਼ੂਰ ਕਰ ਲਿਆ, ਪਰ ਮਿਡਲ ਈਸਟ ਦੀਆਂ ਕੰਟਰੀਆਂ ਜਿਵੇਂ ਜਾਰਡਨ, ਸੀਰੀਆ, ਲਿਬਨਾਨ, ਇਰਾਕ, ਇਹਨਾਂ ਕੰਟਰੀਆਂ ਨੇ ਇਹ ਵੰਡ ਨੂੰ ਅਸੈਪਟ ਨਹੀਂ ਕੀਤਾ ਤੇ ਇਜ਼ਰਾਈਲ ਤੇ ਅਟੈਕ ਕਰਤਾ। ਇਜ਼ਰਾਈਲ ਇਹ ਜੰਗ ਜਿੱਤ ਗਈ, ਸਾਰਾ ਫਿਲਸਤੀਨ ਉੱਨੀ ਸੌ ਸਤਾਹਠ ਤੱਕ ਇਜ਼ਰਾਈਲ ਨੇ ਆਪਦੇ ਕੰਟਰੋਲ ਵਿੱਚ ਲੈ ਲਿਆ ਤੇ ਅੱਜ ਤੱਕ ਉਹ ਫਿਲਸਤੀਨ ਨੂੰ ਆਪਦੇ ਹਿਸਾਬ ਨਾਲ ਚਲਾ ਰਿਹਾ। ਸਾਰੀ ਦੁਨੀਆ ਦੇ ਦੇਸ਼ ਫਿਲਸਤੀਨੀ ਲੋਕਾਂ ਨੂੰ ਆਪਦੀ ਰਾਜਨੀਤੀ ਲਈ ਵਰਤ ਰਹੇ ਆ ਤੇ ਪਿਸ ਰਹੇ ਆ ਫਿਲਸਤੀਨ ਦੇ ਬੇਕਸੂਰ ਲੋਕ।